ਮਾਂ, ਇਹ ਤਾਂ ਆਪ ਠੰਡਾ ਜਿਹਾ ਪੈ ਗਿਆ, ਕਿਤੇ ਹੋਰ ਤਾਂ ਨਹੀਂ ਉਹਨੇ ਆਪਦੀਆਂ ਗੱਲਾਂ 'ਚ ਫਸਾ ਲਿਆ?
ਉਹੀ ਤਾਂ ਗੱਲ ਆ, ਉਹ ਤਾਂ ਚੁੱਪ ਜੀ ਕਰ ਗਿਆ, ਬੋਲ ਵੀ ਨੀ ਸੁਣਦਾ ਉਹਦਾ, ਉਹਦੀਆਂ ਗੱਲਾਂ 'ਚ ਹੀ ਆ ਗਿਆ।
ਚੁੱਪ ਤਾਂ ਨਾ ਆਪਣੇ ਮੁੰਡੇ ਨੇ ਕਰਾਤਾ ਆਪਾਂ ਨੂੰ।
ਕਿਉਂ?
ਉਹ ਤਾਂ ਵਿਆਹ ਕਰਾਈ ਬੈਠਾ ਉਹਦੇ ਨਾਲ, ਤੇ ਜਿਹੜੇ ਉਹ ਡਾਕੂਮੈਂਟ ਦਿਖਾਈ ਜਾਂਦੀ ਹੈ ਨਾ ਕੁੜੀ, ਤੇ ਕੋਰਟ ਦੇ ਓਰੀਜਨਲ ਡਾਕੂਮੈਂਟ ਨੇਗੇ ਉਹ।
ਹਾਂ,
ਹਾਂ, ਕਿ ਮੇਰੇ ਓਰੀਜਨਲ ਡਾਕੂਮੈਂਟ ਨੇ ਹੈ ਤਾਂ ਕੋਈ ਵੀ ਬਣਵਾ ਲੂਗਾ।
ਮੈਂ ਚੰਗੀ ਤਰ੍ਹਾਂ ਪੜ੍ਹ ਲਏ ਉਹ ਉਹ ਕੋਈ ਤਰ੍ਹਾਂ ਬਣਾਉਣ ਵਾਲੇ ਨਹੀਂ ਹੈਗੇ ਗੇ।
ਹਮ,
ਫੇਰ
ਮਾਂ, ਮੈਂ ਤੈਨੂੰ ਕਿਹਾ ਸੀ ਨਾ ਵੀ ਇਹਨੂੰ ਵੀ ਉਹਨੇ ਆਪਦੀਆਂ ਗੱਲਾਂ 'ਚ ਲੈ ਲਿਆ, ਉਹੀ ਗੱਲ ਆਪਦੀਆਂ ਗੱਲਾਂ 'ਚ ਲੈ ਲਿਆ ਇਹਨੂੰ ਵੀ।
ਉਹੀ ਗੱਲ ਹੀ ਹੋ ਗਈ ਫਿਰ, ਹੁਣ ਵਡਿਆ ਲਿਆ ਇਹਨੂੰ ਤਾਂ ਬਸ।
ਉਹ ਬੇਬੇ, ਮਾੜਾ ਮੋਟਾ ਤੁਸੀਂ ਵੀ ਦਿਮਾਗ ਤੋਂ ਕੰਮ ਲੈ ਲਿਆ ਕਰੋ। ਪ੍ਰਗਟ ਉਹਦੇ ਨਾਲ ਵਿਆਹ ਕਰਾਈ ਬੈਠਾ ਗਾ।
ਵਿਆਹ ਹੀ ਹੋ ਜਾਂਦੇ ਹੁੰਦੇ ਆ, ਵਿਚੋਲੇ ਪਾਣੇ ਪੈਂਦੇ ਆ, ਰਿਸ਼ਤੇਦਾਰ ਬੁਲਾਉਣੇ ਪੈਂਦੇ ਆ, ਫੇਰ ਕਿਤੇ ਜਾ ਕੇ ਵਿਆਹ ਹੁੰਦੇ ਆ।
ਉਹ ਕੋਰਟ ਮੈਰਿਜ ਦੇ ਡਾਕੂਮੈਂਟ ਨੇਗੇ ਉਹ।
ਉਹਨੇ ਮਾੜੀ ਜੀ ਗੱਲ ਵੀ ਨਹੀਂ ਕਰੀ, ਦੇਖ ਲੈ ਪ੍ਰਗਟ ਨੇ।
ਹੁਣ ਕੋਈ ਹੱਲ ਤਾਂ ਹੋਊ।
ਤੇ ਗਲਤੀ ਤਾਂ ਆਪਣੇ ਪ੍ਰਗਟ ਦੀ ਹੈ, ਤੇ ਪ੍ਰਗਟ ਹੈ ਕਿੱਥੇ ਆ, ਮੈਨੂੰ ਐ ਦੱਸੋ ਪਹਿਲਾਂ ਤਾਂ।
ਪ੍ਰਗਟ ਨੂੰ ਤਾਂ ਮੈਂ ਭਜਾ ਤਾ ਘਰੋਂ ਵੀ ਜਿੰਨਾ ਚਿਰ ਇਹ ਘਰੋਂ ਨਹੀਂ ਨਿਕਲਦੀ ਓਨਾ ਚਿਰ ਉਹ ਘਰੇ ਨਾ ਆਵੇ।
ਇਹ ਘਰੋਂ ਕਿਵੇਂ ਨਿਕਲੂਗੀ ਅਗਲੀ?
ਮੋੜ ਤਾਂ ਇਹਨੇ।
ਤੇ ਆਪਦੀ ਸਹਿਮਤੀ ਸਹਿਮਤੀ ਨਾਲ ਤਾਂ ਜਾ ਸਕਦੀ ਹੈ।
ਘਰੋਂ ਤਾਂ ਇਹਨੂੰ ਨਿਕਲਣਾ ਪਊਗਾ, ਮੈਂ ਨਹੀਂ ਇਹਨੂੰ ਘਰੇ ਰਹਿਣ ਦੇਣਾ।
ਤੁਸੀਂ ਪ੍ਰਗਟ ਦੱਸੋ ਕਿੱਥੇ ਆ, ਮੈਂ ਕਰਦਾ ਉਹਦੇ ਨਾਲ ਗੱਲ। ਐਡੀ ਵੱਡੀ ਗੱਲ ਲੁਕੋਈ ਆਪਣੇ ਤੋਂ ਉਹਨੇ।
ਪਤਾ ਨਹੀਂ ਹੁਣ ਕਿੱਥੇ ਹੋਊਗਾ, ਉਹਨੇ ਮੋੜਤਾ ਸੀ।
ਪ੍ਰਗਟ ਦੱਸ ਮੈਨੂੰ ਕਿੱਥੇ ਹੈਗਾ।
ਕੋਈ ਤਾਂ ਹੱਲ ਹੋਊਗਾ ਇਸ ਚੀਜ਼ ਦਾ, ਐ ਥੋੜ੍ਹਾ ਐ ਤੁਸੀਂ ਅੰਦਰ ਗਏ, ਉਹਨੇ ਤੁਹਾਡੇ ਕੰਨ 'ਚ ਫੂਕ ਮਾਰੀ ਤੇ ਤੁਸੀਂ ਉਸੇ ਦੇ ਹੋ ਕੇ ਆ ਗਏ।
ਸੱਚ ਮੰਨ ਲਿਆ ਬਸ।
ਮੇਰੀ ਗੱਲ ਸੁਣ ਲਓ ਤੁਸੀਂ ਦੋਵੇਂ। ਉਹ ਕੁੜੀ ਨੇ ਨਾ ਉਹਦੇ ਨਾਲ ਵਿਆਹ ਕਰਾਇਆ ਗਾ ਪ੍ਰਗਟ ਨਾਲ, ਤੇ ਡਾਕੂਮੈਂਟ ਓਰੀਜਨਲ ਨੇਗੇ, ਤੇ ਉਹ ਕੁੜੀ ਹੁਣ ਇਸੇ ਘਰ 'ਚ ਹੀ ਰਹੂਗੀ।
ਲੈ, ਇਸ ਮਸਲੇ ਦਾ ਕੋਈ ਤਾਂ ਹੱਲ ਹੋਊਗਾ, ਐ ਥੋੜ੍ਹਾ ਵੀ ਉਹ ਕੁੜੀ ਇਸ ਘਰੇ ਰਹੂ, ਐ ਤਾਂ ਕੱਲ ਨੂੰ ਇੱਕ ਜਣੀ ਹੋਰ ਆਜੂ, ਫਿਰ ਉਹਨੂੰ ਵੀ ਬਿਠਾ ਲਿਓ।
ਉਹਨੂੰ ਬਿਠਾਉਣ ਦੀ ਗੱਲ ਨਹੀਂ, ਕਾਨੂੰਨੀ ਤੌਰ ਤੇ ਇਸ ਘਰ ਦੀ ਮੈਂਬਰ ਬਣ ਗਈ ਹੁਣ ਉਹ। ਹੁਣ ਉਹਨੂੰ ਆਪਾਂ ਘਰੋਂ ਨਹੀਂ ਬਾਹਰ ਕੱਢ ਸਕਦੇ ਹੈਗੇ।
ਮੈਂ ਤਾਂ ਮੈਂ ਨਹੀਂ ਇਹ ਵਿਆਹ ਨੂੰ ਮਨਜ਼ੂਰ ਕਰਦੀ ਭਾਈ, ਸਿੱਧੀ ਜੀ ਗੱਲ। ਮੇਰੇ ਤਾਂ ਇੰਨੇ ਚਾਅ ਲਾਡ ਸੀ ਕਿ ਸਾਰੇ ਵਿੱਚੇ ਰੱਖਤੇ।
ਮੈਂ ਤਾਂ ਆਪ ਮਾਂ ਦੇ ਪੱਖ ਚ ਆਂਗੀ, ਮੈਨੂੰ ਵੀ ਨਹੀਂ ਮਨਜ਼ੂਰ ਇਹ ਦਰਾਣੀ।
ਜੇ ਆਹ ਤੁਹਾਡੇ ਚਾਅ ਲਾਡ ਸੀ ਨਾ, ਤੇ ਆਪਦੇ ਲਾਡਲੇ ਨੂੰ ਸਮਝਾ ਕੇ ਰੱਖਣਾ ਸੀਗਾ। ਉਹ ਵੀ ਕਿਸੇ ਦੀ ਕੁੜੀ ਹੈਗੀ।
ਖਬਰਾਂ ਕੀ ਖਬਰਾਂ ਕੀ ਸਿਰ ਚ ਪਾਉਂਦੀਆਂ ਨੇ ਜਿਹੜੇ ਐ ਮਗਰ ਲਾ ਲੈਂਦੀਆਂ। ਮੇਰੇ ਤਾਂ ਤੂੰ ਤੂੰ ਵੀ ਭੋਲਾ ਬਣਿਆ ਰਿਹਾ ਤੇ ਉਹ ਵੀ ਭੋਲਾ ਬਣਿਆ ਰਿਹਾ ਸੀ। ਖਬਰਾਂ ਕੀ ਕਰ ਦਿੰਦੀਆਂ ਨੇ ਅੱਜ ਕੱਲ੍ਹ ਦੀਆਂ ਕੁੜੀਆਂ।
ਉਹ ਮੇਰੀ ਗੱਲ ਸੁਣ ਲੈ ਬੇਬੇ, ਜੋ ਅਗਲੀ ਪੁਲਿਸ 'ਚ ਬਾਗੀ ਫੇਰ ਸਾਰੇ ਟੱਬਰ ਨੂੰ ਚੁਕਾ ਦੂਗੀ।
ਐ ਕਿਵੇਂ ਚੁਕਾ ਦੂਗੀ? ਉਹਦੇ ਨਾਲੋਂ ਪਹਿਲਾਂ ਆਪਾਂ ਪੁਲਿਸ ਚ ਵਗ ਜਾਂਗੇ, ਫੇਰ ਕੀ ਕਰ ਲੂਗੀ ਉਹ?
ਤੇ ਸਹੀ ਤਾਂ ਫਿਰ ਉਹੀ ਸਾਬਤ ਹੋਊ ਨਾ।
ਸਹੀ ਉਹ ਸਾਬਤ ਹੁੰਦਾ ਜਿਹੜਾ ਪਹਿਲਾਂ ਮੋਰਚਾ ਮਾਰ ਜੇ। ਜਦੋਂ ਆਪਾਂ ਪਹਿਲਾਂ ਪੁਲਿਸ 'ਚ ਜਾਵਾਂਗੇ ਫਿਰ ਆਪਾਂ ਹੀ ਸਹੀ ਹੋਵਾਂਗੇ, ਹਨਾ ਬੇਬੇ?
ਆਪਾਂ ਕਿਵੇਂ ਸਹੀ ਹੋਵਾਂ?
ਮੈਂ ਤਾਂ
ਕੁੜੀਆਂ ਦੀ ਵੱਧ ਸੁਣੀ ਜਾਂਦੀ ਹੈਗੀ, ਗੱਲਾਂ ਮਾਰ ਲਈਆਂ ਤੁਸੀਂ।
ਮੈਂ ਤਾਂ ਆਪ ਕਹਿੰਦੀ ਰਪਟ ਦਿੰਨੇ ਆਪਾਂ ਤਾਂ, ਸਿੱਧੀ ਜੀ ਗੱਲ ਹੈ।
ਤੁਸੀਂ ਟਿਕ ਕੇ ਬਹਿ ਜਾਓ, ਉਹ ਕੁੜੀ ਹੁਣ ਇਸੇ ਘਰ ਹੀ ਰਹੂ ਤੇ ਮੈਂ ਉਹਦੇ ਪੱਖ 'ਚ ਆਂਗਾ।
ਲੈ ਲੈ ਦੇਖ ਲਾ, ਇਹਨੂੰ ਵੀ ਫਸਾ ਲਿਆ ਆਪਦੀਆਂ ਗੱਲਾਂ 'ਚ ਹੀ।
ਉਹ ਗੱਲਾਂ 'ਚ ਫਸਾ ਲਿਆ ਦੀ ਗੱਲ ਨਹੀਂ ਬੇਬੇ, ਉਹ ਕੁੜੀ ਆਪਦੀ ਜਗ੍ਹਾ ਸਹੀ ਹੈ। ਤੇ ਨਾਲੇ ਪ੍ਰਗਟ ਦੱਸੋ ਮੈਨੂੰ ਕਿੱਥੇ ਆ, ਮੈਂ ਕਰਦਾ ਉਹਨਾਂ ਨਾਲ ਗੱਲ।
ਪ੍ਰਗਟ ਨੂੰ ਤਾਂ ਮੈਂ ਉਹਦੇ ਦੋਸਤ ਦੇ ਘਰੇ ਭੇਜਤਾ ਵੀ ਜਿੰਨਾ ਚਿਰ ਇਹ ਨਹੀਂ ਘਰੋਂ ਨਿਕਲਦੀ ਓਨਾ ਚਿਰ ਤੂੰ ਘਰੇ ਨਾ ਆਈ।
ਅੱਛਾ, ਇਹ ਤਾਂ ਫਿਰ ਸਾਰੀ ਉਮਰ ਨਹੀਂ ਇੱਥੋਂ ਜਾਂਦੀ ਗੀ, ਤੇ ਪ੍ਰਗਟ ਸਾਰੀ ਉਮਰ ਨਹੀਂ ਘਰੇ ਵੜਦਾ। ਪ੍ਰਗਟ ਨੂੰ ਸੱਦ, ਤੇ ਨਹੀਂ ਮੈਂ ਜਾਂਦਾ ਉਹਦੇ ਨਾਲ, ਮੈਂ ਕਰਦਾ ਗੱਲ।
ਆਹ ਕੀ ਗੱਲ ਹੋਈ?
ਉਹ ਬੇਬੇ, ਗੱਲ ਤਾਂ ਹੀ ਹੋਊਗੀ।
ਚੱਲ ਕੋਈ ਨਾ, ਦੇਖ।
ਮੈਂ ਕਰਦਾ ਗੱਲ ਪ੍ਰਗਟ ਨਾਲ।
ਚੱਲ ਤੂੰ ਪ੍ਰਗਟ ਨੂੰ ਤਾਂ ਮਿਲ, ਕੀ ਬੋਲੂਗਾ। ਲੈ,
ਮਾਂ, ਇਹ ਵੀ ਉਹਦੇ ਪੱਖ 'ਚ ਹੋ ਕੇ ਖੜ ਗਿਆ। ਇਹ ਤਾਂ ਆਪਣੀ ਤਾਂ ਬਾਜੀ ਉਲਟੀ ਪੈ ਗਈ। ਮੈਨੂੰ ਤਾਂ ਇਹ ਸੀ ਵੀ ਜਦੋਂ ਇਹ ਆਊਗਾ ਉਹਨੂੰ ਗੁੱਤੋਂ ਫੜ ਕੇ ਬਾਹਰ ਕੱਢੂ, ਪਰ ਇਹ ਤਾਂ ਉਹਨੂੰ ਘਰੋਂ ਹੀ ਬਿਠਾਉਣ ਦੇ ਚੱਕਰ 'ਚ ਹੈ।
ਸਬੂਤ ਪੱਕੇ ਲੈ ਕੇ ਆਈ ਐ, ਐ ਨਹੀਂ ਆਈ ਉਹ।
ਫਿਰ ਹੁਣ ਮਾਂ
ਕੱਚੇ ਤੌਰ ਤੇ ਨਹੀਂ ਆਈ, ਬਹੁਤ ਹੁਸ਼ਿਆਰ ਹੈ ਉਹ ਕੁੜੀ।
ਜੇ ਹੁਣ ਉਹ ਇੱਥੇ ਹੀ ਰਹਿ ਗਈ, ਉਹਨੇ ਤਾਂ ਆਪਣੇ ਪੈਰ ਹੀ ਨਹੀਂ ਲੱਗਣ ਦੇਣੇ। ਮਾਂ ਦੇਖ, ਉਹ ਤਾਂ ਬਿਨਾਂ ਕਿਸੇ ਉਹਦੇ ਆਪਾਂ ਨੂੰ ਖੰਗਣ ਨਹੀਂ ਦੇ ਰਹੀ।
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਹੈਗੀ ਵੀ ਇਹ ਕੀ ਗੱਲ ਆ, ਆਪਾਂ ਚਲਾਕ ਨਹੀਂ ਹੈਗੀਆਂ, ਨਾ ਤੂੰ ਨਾ ਮੈਂ। ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਠਿੱਠ ਕਰ ਦੂ, ਤਪਾ ਕੇ ਮਾਰ ਦੂਗੀ।
ਤੇ ਪਾ ਕੇ ਤਾਂ ਕੀ ਮਾਰ ਦੂ ਬੇਬੇ, ਫਿਰ ਕੀ ਹੈ ਜੇ ਸਨੀ ਉਹਦੇ ਪੱਖ 'ਚ ਹੋ ਗਿਆ? ਕੋਈ ਨਾ, ਆਪਾਂ ਦੋਵੇਂ ਇੱਕ ਪਾਸੇ ਤੇ ਕੱਲਾ ਸਨੀ ਕੀ ਕਰ ਲੂ? ਕੋਈ ਨਾ, ਕੱਢ ਕੇ ਤਾਂ ਉਹਨੂੰ ਘਰੋਂ ਰਹਾਂਗੇ। ਤੂੰ ਮੇਰੇ ਨਾਲ ਚੱਲ।
ਚੱਲ ਮੈਂ ਤਾਂ ਵਗ ਚੱਲਦੀ ਆ।
ਨਾ ਮੇਰੀ ਗੱਲ ਸੁਣ, ਤੈਨੂੰ ਸਬਰ ਨਹੀਂ ਆਇਆ ਜੋ ਇਸ ਘਰ ਤੱਕ ਵੀ ਪਹੁੰਚ ਗਈ ਹੁਣ ਤੂੰ?
ਨਾ ਫਿਰ ਮੈਂ ਹੋਰ ਕਿੱਥੇ ਜਾਵਾਂ? ਨਾਲੇ ਮੈਨੂੰ ਗੱਲ ਦੱਸ, ਮੇਰਾ ਫੋਨ ਕਿਉਂ ਨਹੀਂ ਚੱਕਿਆ ਤੇ ਤਿੰਨ ਮਹੀਨੇ ਕਿੱਥੇ ਸੀ?
ਨਾ ਤੈਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਜੇ ਮੈਂ ਨਹੀਂ ਫੋਨ ਚੱਕਿਆ ਸੀਗਾ, ਬੰਦਾ ਇਹੀ ਸਮਝ ਜਾਂਦਾ ਹੁੰਦਾ ਵੀ ਬੰਦਾ ਖਹਿੜਾ ਛਡਾਉਣਾ ਚਾਹੁੰਦਾ, ਤੇ ਤੂੰ ਬੇਸ਼ਰਮਾ ਵਾਂਗੂ ਇੱਥੇ ਆ ਖੜੀ, ਉੱਪਰੋਂ ਮੇਰੇ ਘਰਦਿਆਂ ਨੂੰ ਤੰਗ ਕਰ ਰਹੀ ਹੈ ਵੀ ਮੈਂ ਇੱਥੇ ਹੀ ਰਹੂੰਗੀ। ਕੀ ਗੱਲ?
ਹਜੇ ਤੁਸੀਂ ਮੈਨੂੰ ਪੁੱਛੀ ਜਾਂਦੇ ਹੋ ਕੀ ਗੱਲ? ਆਪਣਾ ਵਿਆਹ ਹੋਇਆਗਾ, ਨਾ ਕਿ ਮੈਂ ਉਹੀ ਆਈ ਆ ਮੂੰਹ ਚੱਕ ਕੇ ਇੱਥੇ।
ਉਹ ਵਿਆਹ ਨੂੰ ਕਿਹੜਾ ਆਪਾਂ ਇੱਥੇ ਕੋਈ ਇਕੱਠ ਪੱਟ ਕਰਿਆ ਸੀਗਾ? ਦੋ ਜਣਿਆਂ 'ਚ ਇੱਥੇ ਲਿਖਤ ਹੋ ਗਈ, ਉਹਦੇ ਨਾਲ ਵਿਆਹ ਹੋ ਜਾਂਦਾ ਹੁੰਦਾ ਹੈ।
ਤੇ ਤੁਹਾਨੂੰ ਉਹ ਮਜ਼ਾਕ ਲੱਗਦਾਗਾ? ਨਾ ਜਿਹੜੇ ਵਾਅਦੇ ਕੀਤੇ ਸੀ ਮੇਰੇ ਨਾਲ, ਉਹ ਮਜ਼ਾਕ 'ਚ ਕੀਤੇ ਸੀਗੇ?
ਐਂ ਸਮਝ ਲਾ ਮਜ਼ਾਕ ਹੀ ਸੀ।
ਤੇ ਜਿਹੜਾ ਵਿਆਹ ਕੀਤਾ ਸੀ ਕਿ ਉਹ ਧੱਕੇ ਨਾਲ ਹੋ ਗਿਆ ਸੀਗਾ, ਆਪਣੀ ਰਜ਼ਾਮੰਦੀ ਨਾਲ ਹੀ ਹੋਇਆ ਸੀ ਨਾ?
ਦੇਖ, ਜਿਹੜਾ ਕੁਝ ਹੋ ਗਿਆ ਠੀਕ ਹੈ, ਐਂ ਮੰਨ ਲੈਣਾ ਮੈਂ ਤਾਂ ਵੀ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਤੂੰ ਨਾ ਚੁੱਪ ਕਰਕੇ ਆ ਸਮਾਨ ਚੱਕ ਆਪਦਾ, ਜਾਂ ਤਾਂ ਚੰਡੀਗੜ੍ਹ ਚੱਲ ਜਾ ਜਾਂ ਆਪਦੇ ਘਰੇ ਚੱਲ ਜਾ।
ਐਵੇਂ ਕਿਵੇਂ ਚੱਲ ਜਾ ਚੰਡੀਗੜ੍ਹ ਜਾਂ ਘਰੇ? ਆਪਦਾ ਘਰ ਛੱਡ ਕੇ ਆਈ ਆ ਮੈਂ, ਕਿਸੇ ਨੂੰ ਪਤਾ ਵੀ ਨਹੀਂ ਮੈਂ ਕਿੱਥੇ ਹੈਗੀ। ਤੇ
ਫਿਰ ਇਹ ਤਾਂ ਇਦੋਂ ਵੀ ਵਧੀਆ ਹੈਗਾ, ਉਹਨਾਂ ਨੂੰ ਕਿਹੜਾ ਪਤਾ ਹੈਗਾ ਵੀ ਤੂੰ ਵਿਆਹ ਕਰਵਾ ਲਿਆ। ਵਧੀਆ, ਉਹਨਾਂ ਨੂੰ ਜਾ ਕੇ ਕਹਿ ਦੇ, ਕਹੇ ਮੈਂ ਕਿਸੇ ਸਹੇਲੀ ਕੋਲ ਚੱਲ ਗਈ ਸੀ।
ਤੇਰੇ ਵਾਸਤੇ ਕਿੰਨਾ ਸੌਖਾ ਗਾ ਹਨਾ, ਇੱਕ ਵਾਰੀ ਵੀ ਨਹੀਂ ਮੇਰੇ ਵਾਸਤੇ ਸੋਚਿਆ ਹੈਗਾ ਗਾ।
ਸੌਖੇ ਵਾਲੀ ਕਿਹੜੀ ਗੱਲ ਹੈ ਇਹਦੇ 'ਚ? ਤੂੰ ਕਿਹੜਾ ਰੌਲਾ ਪਾਉਣਾ ਕਿਤੇ ਜਾ ਕੇ, ਜਾਂ ਮੈਂ ਕਹਿਣਾਗਾ ਵੀ ਸਾਡਾ ਵਿਆਹ ਹੋਇਆ ਹੋਇਆ।
ਵਿਆਹ ਨਾ ਕੋਈ ਮਜ਼ਾਕ ਨਹੀਂ ਹੈਗਾ, ਇੱਕ ਵਾਰ ਹੁੰਦਾ ਗਾ, ਨਾ ਕਿ ਵਾਰੀ ਵਾਰੀ। ਇਹ ਕੋਈ ਗੁੱਡਾ ਗੁੱਡੀਆਂ ਦਾ ਖੇਲ ਨਹੀਂ ਹੈਗਾ।
ਦੇਖ ਯਾਰ, ਮੈਨੂੰ ਨਹੀਂ ਲੱਗਦਾ ਵੀ ਆਪਣੀ ਅੱਗੇ ਨਿਭੂਗੀ। ਐਵੇਂ ਕੀ ਫਾਇਦਾ, ਤੂੰ ਇਸ ਕਰੀ ਰਹੀ ਜਾਏਂਗੀ। ਮੈਂ ਨਹੀਂ ਤੈਨੂੰ ਪਰ ਉਹ ਹੱਕ ਦੇਣਾ ਆਪਦੇ ਘਰ ਵਾਲਿਆਂ ਨੂੰ।
ਪ੍ਰਗਟ, ਤੂੰ ਕਿੰਨਾ ਬਦਲ ਗਿਆ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਤੇਰਾ ਆਹ ਰੂਪ ਵੀ ਹੈਗਾ ਗਾ।
ਜਦੋਂ ਮੈਂ ਤੈਨੂੰ ਇਹੀ ਪਤਾ ਲੱਗ ਗਿਆ ਸੀਗਾ ਵੀ ਉੱਥੋਂ ਆ ਗਿਆ ਇੱਥੇ, ਤੇਰਾ ਫੋਨ ਨਹੀਂ ਚੱਕ ਰਿਹਾ ਹੈਗਾ, ਤੈਨੂੰ ਆਉਣ ਮਿਲਣ ਨਹੀਂ ਆਇਆ ਉੱਥੇ, ਤੇ ਤੈਨੂੰ ਸਮਝ ਆਉਣਾ ਚਾਹੀਦਾ ਸੀਗਾ ਹੁਣ ਤੱਕ। ਮੈਨੂੰ ਨਹੀਂ ਪਤਾ ਸੀ ਵੀ ਤੇਰੇ ਦਿਮਾਗ 'ਚ ਇੰਨੀ ਕੁ ਗੱਲ ਵੀ ਨਹੀਂ ਪਈ।
ਮੈਂ ਕੋਈ ਸ਼ੌਂਕ ਨਾਲ ਨਹੀਂ ਆਈ, ਆਪਣਾ ਵਿਆਹ ਹੋਇਆ ਮੈਂ ਤਾਂ ਆਈ ਆ। ਤੇ ਨਾਲੇ ਤੈਨੂੰ ਕੀ ਹੋ ਗਿਆ ਪ੍ਰਗਟ?
ਉਹ ਯਾਰ
ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੂੰ ਇੰਨਾ ਬਦਲ ਜਾਏਗਾ। ਤੂੰ ਤਾਂ ਪਿਆਰ ਕਰਦਾ ਨਾ ਮੈਨੂੰ, ਫਿਰ
ਯਾਰ ਤੂੰ ਭੁੱਲ ਜਾ ਸਭ ਕੁਝ। ਉਹ ਮੈਂ ਕੋਈ ਪਿਆਰ ਪਿਉਰ ਨਹੀਂ ਕਰਦਾ, ਮੈਂ ਤਾਂ ਬਸ ਟਾਈਮ ਪਾਸ ਕੀਤਾ ਸੀ ਇੱਕ ਤੇਰੇ ਨਾਲ।
Time pass?
ਨਹੀਂ ਸਮਝ ਲੈ।
ਮੇਰੇ ਤੋਂ ਕੋਈ ਗਲਤੀ ਹੋਈ ਹੈ ਤਾਂ ਮੈਨੂੰ ਦੱਸ, ਮੈਂ ਮੰਨ ਲੂੰਗੀ, ਪਰ ਦੇਖੀ ਐਵੇਂ ਨਾ ਕਰ, ਮੈਂ ਕਿੱਥੇ ਜਾਊਂਗੀ ਹੁਣ?
ਉਹ ਗਲਤੀ ਤੇਰੇ ਤੋਂ ਨਹੀਂ, ਗਲਤੀ ਤਾਂ ਮੇਰੇ ਤੋਂ ਹੋ ਗਈ ਜਿਹੜਾ ਮੈਂ ਐਡਾ ਵੱਡਾ ਫੈਸਲਾ ਲੈ ਲਿਆ। ਠੀਕ ਸੀ, ਗਰਲਫ੍ਰੈਂਡ ਬੁਆਏਫ੍ਰੈਂਡ ਤੱਕ ਆਪਾਂ ਠੀਕ ਸੀਗੇ, ਵਿਆਹ ਵਾਲਾ ਤਾਂ ਮੈਨੂੰ ਲੱਗਦਾ ਵੀ ਮੈਂ ਗਲਤੀ ਪੰਗਾ ਲੈ ਲਿਆ। ਹਜੇ ਵੀ ਦੇਖ ਲੈ, ਟਾਈਮ ਹੈਗਾ ਤੇਰੇ ਕੋਲੇ, ਹੁਣ ਕੀ ਫਾਇਦਾ ਮੈਂ ਆਪਣੀ ਦੋਨਾਂ ਦੀ ਜ਼ਿੰਦਗੀ ਖਰਾਬ ਹੋ। ਤੂੰ
ਜ਼ਿੰਦਗੀ ਤਾਂ ਮੇਰੀ ਖਰਾਬ ਹੋਈ ਹੈ ਜੋ ਮੈਂ ਤੇਰੇ ਤੇ ਯਕੀਨ ਕੀਤਾ ਤੇ ਤੇਰੇ ਨਾਲ ਵਿਆਹ ਕਰਾ ਲਿਆ। ਉਦੋਂ ਤਾਂ ਬੜਾ ਕਹਿੰਦਾ ਸੀਗਾ ਕੋਈ ਨਹੀਂ ਮੈਂ ਘਰਦਿਆਂ ਨੂੰ ਮਨਾ ਲੂੰਗਾ, ਘਰੇ ਲੈ ਕੇ ਚੱਲੂੰਗਾ। ਮੈਨੂੰ ਤਾਂ ਬਾਅਦ ਚ ਪਤਾ ਲੱਗਿਆ ਜਦੋਂ ਛੱਡ ਕੇ ਉੱਥੇ ਆ ਗਿਆ ਤੇ ਆਉਣ ਵੀ ਨੀ ਲਾਇਆ।
ਤੂੰ ਆਪ ਹੀ ਵੇਖ ਲਿਆ ਹੋਊ ਹੁਣ ਤੱਕ ਤਾਂ। ਹਾਂ, ਮੇਰੇ ਘਰਦਿਆਂ ਨੇ ਤੈਨੂੰ ਕਿੰਨਾ ਕੁ ਸਿਆਣ ਲਿਆ, ਨਾਲੇ ਭਰਜਾਈ ਦਾ ਮੇਰੇ ਦਾ ਤੇ ਮੇਰੀ ਮਾਂ ਦੇ ਸੁਭਾਅ ਦਾ ਤੈਨੂੰ ਪਤਾ ਨਹੀਂ ਹੈਗਾ। ਉਹਨਾਂ ਨੇ ਤੈਨੂੰ ਇੱਕ ਦਿਨ ਨਹੀਂ ਇੱਥੇ ਰਹਿਣ ਦੇਣਾ। ਚੰਗੀ ਹੋਊਗੀ ਤੂੰ ਆਪ ਹੀ ਇੱਥੋਂ ਚੱਲ ਜਾ।
ਫਿਰ ਮੈਂ ਕਿੱਥੇ ਜਾਵਾਂ ਹੁਣ? ਮੇਰਾ ਤਾਂ ਕੋਈ ਵੀ ਨਹੀਂ ਰਿਹਾ।
ਤੂੰ ਕਿ ਤੇਰੇ ਘਰ ਦੇ ਤਾਂ ਹੈਗੇ ਨਾ, ਉਹਨਾਂ ਨੂੰ ਤਾਂ ਨਹੀਂ ਇਸ ਗੱਲ ਦਾ ਪਤਾ ਵੀ ਆਪਾਂ ਵਿਆਹ ਕਰਵਾ ਲਿਆ। ਉਹਨਾਂ ਭਾਈ ਦਾ ਤੂੰ ਹੁਣ ਵੀ ਉੱਥੇ ਹੋਸਟਲ 'ਚ ਹੀ ਪੜ੍ਹ ਰਹੀ ਹੈ।
ਜੇ ਕੋਈ ਗੱਲ ਹੈ ਤਾਂ ਦੱਸ ਦੇ। ਦੇਖੀ
ਦੇਖ ਸੰਦੀਪ, ਹਾਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਬਸ ਮੈਂ ਤੈਨੂੰ ਕਹਿ ਰਿਹਾ ਵੀ ਆਪਣੀ ਨਹੀਂ ਅੱਗੇ ਨਿਭਣੀ ਹੈਗੀ, ਜਿੰਨੀ ਨਿਭ ਗਈ ਬਸ ਠੀਕ ਹੈ।
ਦੱਸ ਦੇ ਕੋਈ ਗੱਲ ਹੈਗੀ ਆ ਜਾਂ ਮੇਰੇ ਤੋਂ ਕੋਈ ਗਲਤੀ ਹੋਈ ਆ ਤਾਂ ਪਲੀਜ਼, ਪਰ ਐਵੇਂ ਨਾ ਕਰ, ਮੈਂ ਕਿੱਥੇ ਜਾਊਂਗੀ ਹੁਣ?
ਜਾਣਾ ਕੀ ਹੈ, ਤੂੰ ਐਂ ਕਰ, ਜੇ ਤੇਰਾ ਨਹੀਂ ਸਰਦਾ ਤਾਂ ਬਾਈ ਤੋਂ ਮੈਂ ਤੈਨੂੰ ਥੋੜੇ ਘਣੇ ਪੈਸੇ ਪੂਸੇ ਦਵਾ ਦਿੰਦਾ ਗਾ, ਤੇ ਤੂੰ ਇੱਥੇ ਚੱਲ ਜਾ।
ਤੈਨੂੰ ਕੀ ਲੱਗਦਾ ਮੈਂ ਇੱਥੇ ਪੈਸਾ ਮਾਰੀ ਆਈ ਆ?
ਦੇਖ, ਅੱਜ ਕੱਲ੍ਹ ਨਾ ਪੈਸੇ ਨਾਲ ਸਭ ਕੁਝ ਹੋ ਜਾਂਦਾ, ਜੇ ਤੂੰ ਚਾਰ ਚੱਲਣ।
ਹਾਂ, ਪੈਸੇ ਨਾਲ ਸਭ ਕੁਝ ਹੋ ਜਾਂਦਾ, ਪੈਸੇ ਨਾਲ ਉਹ ਸਭ ਕੁਝ ਵਾਪਸ ਆ ਜਾਊਗਾ। ਤੇ ਜੇ ਜੋ ਵਿਆਹ ਹੋਇਆ ਉਹ
ਉਹ ਯਾਰ ਕਿੱਡੀ ਕੀ ਗੱਲ ਹੋ ਗਈ, ਲੋਕਾਂ ਦੇ ਕਿਹੜਾ ਤਲਾਕ ਨਹੀਂ ਹੁੰਦੇ, ਐ ਮੰਨ ਲਈ ਵੀ ਤਲਾਕ ਹੋ ਗਿਆ ਆਪਣਾ।
ਕਿੰਨਾ ਸੌਖਾ ਤੇਰੇ ਵਾਸਤੇ।
ਦੇਖ, ਮੈਂ ਜਿੰਨੇ ਤੂੰ ਕਹੇਂਗੀ ਉਹਨੇ ਪੈਸੇ ਬਾਈ ਤੋਂ ਦਵਾ ਦੂੰਗਾ, ਪਰ ਤੂੰ ਇੱਥੋਂ ਚੱਲ ਜਾ, ਮੈਂ ਨਹੀਂ ਬਸ ਤੇਰੇ ਨਾਲ ਰਹਿਣਾ।
ਪਰ ਮੇਰੀ ਵੀ ਇੱਕ ਗੱਲ ਸੁਣ ਲਓ, ਜਾਂਦੀ ਮੈਂ ਵੀ ਨਹੀਂ, ਇੱਥੇ ਹੀ ਰਹੂੰਗੀ।
ਹਮ, ਦੇਖ ਸੰਦੀਪ, ਮੇਰਾ ਦਿਮਾਗ ਨਾ ਖਰਾਬ ਕਰ, ਮੈਂ ਤੈਨੂੰ ਪਿਆਰ ਨਾਲ ਸਮਝਾਈ ਜਾਂਦਾ, ਇਹ ਨਾ ਹੋਵੇ ਫਿਰ ਮੈਂ ਤੈਨੂੰ ਆਪ ਧੱਕੇ ਮਾਰ ਕੇ ਕੱਢਾਂ ਇੱਥੋਂ।
ਮੇਰੇ ਕੋਲ ਨਾ ਸਾਰੇ ਪ੍ਰੂਫ ਆ, ਤੇ ਜੇ ਮੈਂ ਚਾਹਾਂ ਨਾ ਇੱਥੇ ਪੁਲਿਸ ਵੀ ਆ ਸਕਦੀ ਆ।
ਮੈਂ ਨਹੀਂ ਚਾਹੁੰਦਾ ਵੀ ਕੋਈ ਇੱਥੇ ਲੜਾਈ ਝਗੜਾ ਹੋਵੇ।
ਮੈਂ ਵੀ ਨਹੀਂ ਚਾਹੁੰਦੀ,
ਇੱਕ ਤਾਂ ਪੰਗਾ ਇਹਦੇ, ਸਾਰਿਆਂ ਤੋਂ ਵੱਡੀ ਗਲਤੀ ਨਾ ਮੈਂ ਆਹੀ ਕੀਤੀ ਹੈ, ਆਹ ਜਿਹੜੀ ਤੇਰੇ ਨਾਲ ਕੋਰਟ ਮੈਰਿਜ ਕਰਵਾ ਲਈ।
ਪਰ ਹੋਇਆ ਕੀ, ਆਪਣੀ ਮਰਜ਼ੀ ਨਾਲ ਹੀ ਕੋਰਟ ਮੈਰਿਜ ਹੋਈ ਆ, ਕੋਈ ਧੱਕੇ ਨਾਲ ਤਾਂ ਨਹੀਂ ਸਾਈਨ ਕਰਤੇ ਸੀਗੇ ਨਾ। ਉਦੋਂ ਤਾਂ ਸਭ ਕੁਝ ਸਹੀ ਸੀਗਾ, ਆ ਹੁਣ ਹੁਣ ਕੀ ਹੋ ਗਿਆ ਤਿੰਨ ਮਹੀਨਿਆਂ ਚ?
ਯਾਰ ਬੰਦੇ ਤੋਂ ਜ਼ਿੰਦਗੀ 'ਚ ਸੌ ਗਲਤੀਆਂ ਹੋ ਜਾਂਦੀਆਂ, ਇੱਕ ਐ ਮੰਨ ਲਈ ਵੀ ਮੇਰੇ ਤੋਂ ਗਲਤੀ ਹੋ ਗਈ ਸੀ ਤੇ ਉਹਦਾ ਪਛਤਾਵਾ ਹੋ ਗਿਆ ਮੈਨੂੰ, ਤਾਂ ਹੀ ਗਲਤੀ ਨੂੰ ਸੁਧਾਰ ਲਿਆ।
ਨਹੀਂ, ਇਹ ਗਲਤੀ ਹੈ ਮੇਰੇ ਨਾਲ ਵਿਆਹ ਕੀਤਾ।
ਮੇਰੇ ਵੱਲੋਂ ਤਾਂ ਗਲਤੀ ਹੈਗੀ, ਤੂੰ ਮੰਨ ਚਾਹੇ ਨਾ ਮੰਨ।
ਮੈਂ ਤਾਂ ਵਿਆਹ ਉੱਥੇ ਹੀ ਕਰਵਾਉਂਗਾ ਜਿੱਥੇ ਮੇਰੀ ਭਾਬੀ ਨੇ ਕਿਹਾ। ਨਾਲੇ ਵੈਸੇ ਹੀ ਮੈਨੂੰ ਤਾਂ ਭਾਬੀ ਦੀ ਭੈਣ ਪਸੰਦ ਹੈ, ਮੈਂ ਤਾਂ ਉਹਦੇ ਨਾਲ ਕਰਾਉਣਾ ਵਿਆਹ।
ਐਵੇਂ ਕਿਵੇਂ ਕੋਈ ਹੋਰ ਪਸੰਦ ਆ? ਪਹਿਲੇ ਦੱਸ ਦਿੰਦਾ। ਮੈਨੂੰ ਕੀ ਲੋੜ ਪਈ ਸੀ ਏਡੀ ਦੂਰ ਆਉਣ ਦੀ?
ਬਸ ਗਲਤੀ ਹੋ ਗਈ।
ਨਾ ਵਿਆਹ ਕਰਾਉਂਦਾ, ਪਹਿਲੇ ਦੱਸਦਾ ਵੀ ਭਾਈ ਟਾਈਮ ਪਾਸ ਕਰਦਾ ਮੈਂ।
ਖਹਿੜੇ ਤਾਂ ਉਦੋਂ ਤੂੰ ਪਈ ਸੀ, ਆਪਾਂ ਵਿਆਹ ਕਰਾ ਲੈਂਦੇ ਹਾਂ, ਵਿਆਹ ਕਰਾ ਲੈਂਦੇ ਹਾਂ। ਤੈਨੂੰ ਮੈਂ ਕੀ ਕਿਹਾ ਸੀ ਵੀ ਥੋੜਾ ਟਾਈਮ ਰੁਕ ਜਾ, ਘਰਦਿਆਂ ਨੂੰ ਮਨਾ ਲੈਣ ਦੇ। ਮੈਨੂੰ ਪਤਾ ਸੀ ਮੇਰੇ ਘਰਦਿਆਂ ਨੇ ਮੰਨਣਾ ਨਹੀਂ ਹੈਗਾ।
ਤੇ ਫਿਰ ਹੁਣ ਵੀ ਕੀ ਹੋਇਆਗਾ? ਹੁਣ ਤਾਂ ਹੋ ਗਈ ਨਾ ਮੈਰਿਜ, ਹੁਣ ਤਾਂ ਮੰਨ ਹੀ ਜਾਣਗੇ।
ਕੋਈ ਨਹੀਂ ਮੰਨਣ ਲੱਗਿਆ ਮੇਰੇ ਘਰ 'ਚ, ਤੈਨੂੰ ਨਹੀਂ ਪਤਾ ਉਹਨਾਂ ਦੇ ਸੁਭਾਅ ਦਾ। ਕੱਲ ਨੂੰ ਇੱਥੇ ਅੱਡ ਹੋ ਕੇ ਬੈਠੇ ਉਹ ਮੈਨੂੰ ਮਨਜ਼ੂਰ ਨਹੀਂ ਹੈਗਾ। ਇਹਦੇ ਨਾਲੋਂ ਚੰਗਾ ਵੀ ਤੂੰ ਆਪਦੀ ਜ਼ਿੰਦਗੀ 'ਚ ਅੱਗੇ ਵਧ ਜਾ, ਕੋਈ ਹੋਰ ਮੁੰਡਾ ਵੇਖ ਲੈ, ਤੂੰ ਕਰਵਾ ਲਾ ਵਿਆਹ। ਮੈਂ ਨਹੀਂ ਤੈਨੂੰ ਰੋਕਣ ਲੱਗਿਆ।
ਮੰਨ ਤਾਂ ਨਾ ਸਾਰੇ ਜਾਣਗੇ, ਸਾਰੇ ਮੰਨ ਜਾਣਗੇ, ਬਸ ਤੂੰ ਇਹ ਕਹਿਣਾ ਵੀ ਮੈਂ ਮਨਾਉਣਾ ਨਹੀਂ ਚਾਹੁੰਦਾ।
ਯਾਰ ਜਿਵੇਂ ਮਰਜ਼ੀ ਸਮਝ ਲੈ, ਤੈਨੂੰ ਜਦੋਂ ਹੁਣ ਤੱਕ ਨਹੀਂ ਤੇਰੇ ਦਿਮਾਗ 'ਚ ਪਈਆਂ ਗੱਲਾਂ, ਅੱਗੇ ਵੀ ਨਹੀਂ ਪੈਂਦੀਆਂ ਤੇਰੇ।
ਦੇਖੀ ਮੈਂ ਕਿੱਥੇ ਜਾਊਂਗੀ, ਮੈਨੂੰ ਦੱਸ ਦੇਣਾ ਮੈਂ ਤੋਂ ਕੀ ਗਲਤੀ ਹੋਈ ਹੈਗੀ।
ਯਾਰ ਤੇਰੇ ਤੋਂ ਕੋਈ ਗਲਤੀ ਨਹੀਂ ਹੋਈ, ਐਂ ਮੰਨ ਲੈ ਵੀ ਆਪਾਂ ਕਦੇ ਇੱਕ ਦੂਜੇ ਨੂੰ ਮਿਲੇ ਨਹੀਂ ਹੈਗੇ, ਸਾਰਾ ਕੁਝ ਭੁੱਲੇ ਜਿਹੜਾ ਕੁਛ ਸੀ ਆਪਣੇ 'ਚ। ਦੇਖ ਸੰਦੀਪ, ਮੈਂ ਕੋਈ ਗੱਲ ਵਧਾਉਣੀ ਨਹੀਂ ਚਾਹੁੰਦਾ, ਤੂੰ ਇਸ ਘਰੋਂ ਚੱਲ ਜਾ, ਉਹ 'ਚ ਤੇਰੀ ਵੀ ਭਲਾਈ ਹੈ ਤੇ ਮੇਰੀ ਵੀ ਭਲਾਈ ਹੈ। ਮੈਨੂੰ ਵਸ ਲੈਣ ਦੇ ਆਪਦੇ ਘਰੇ।
ਕਿੰਨੇ ਸੌਖੇ ਤਰੀਕੇ ਨਾਲ ਕਹਿਤਾ ਵੀ ਵਗ ਜਾ, ਮੈਂ ਕਿੱਥੇ ਜਾਵਾਂ ਹੁਣ?
ਲੈ ਮਾਂ, ਕੀ ਬਣੂਗਾ ਹੁਣ? ਮੈਨੂੰ ਤਾਂ ਸਮਝ ਨਹੀਂ ਆਉਂਦੀ ਗੀ।
ਕੋਈ ਨਹੀਂ, ਦੇਖਦੇ ਆ ਕੀ ਬਣ, ਪ੍ਰਗਟ ਨੂੰ ਆਉਣ ਦੇ, ਉਹਦੇ ਨਾਲ ਗੱਲ ਕਰਦੇ ਆ।
ਹਾਂ, ਆ ਗਿਆ ਪ੍ਰਗਟ ਵੀ।
ਭਾਬੀ ਆਹ ਕੀ ਗੱਲ, ਮੈਂ ਤੁਹਾਨੂੰ ਕਹਿ ਕੇ ਗਿਆ ਸੀਗਾ ਵੀ ਤੁਸੀਂ ਮੇਰੇ ਆਉਣ ਤੱਕ ਇਹਨੂੰ ਘਰੋਂ ਕੱਢ ਦਿਓ, ਤੁਸੀਂ ਉਲਟਾ ਬਾਈ ਨੂੰ ਭੇਜਤਾ ਮੇਰੇ ਮਗਰ ਹੈ।
ਅਸੀਂ ਕੀ ਕਰੀਏ ਭਾਈ, ਸਾਨੂੰ ਵੀ ਦੱਸ ਦੇ। ਹਾਂ ਬਾਈ ਇਹ ਤੇਰਾ ਵੱਡਾ ਸਰਪੰਚ ਬਣ ਕੇ ਉਹਦੇ ਪੱਖ 'ਚ ਹੋ ਕੇ ਖੜ ਗਿਆ, ਹੁਣ ਅਸੀਂ ਵੀ ਕੀ ਕਰ ਸਕਦੇ ਹਾਂ? ਨਾਲੇ ਤੈਨੂੰ ਪਤਾ ਹੈ ਤੇਰੇ ਬਾਈ ਅੱਗੇ ਕਿਸੇ ਦੀ ਨਹੀਂ ਚੱਲਦੀ।
ਪੱਕੇ ਸਬੂਤ ਨੇ ਪੁੱਤ ਉਹਦੇ ਕੋਲੇ।
ਉਧਰੋਂ ਹੁਣ ਉਹ ਕਹਿੰਦੀ ਆ ਕਿ ਮੈਂ ਜਾਂਦੀ ਨਹੀਂ ਇਸ ਘਰੋਂ।
ਸਾਰੇ ਬੀਜੇ ਕੰਡੇ ਤਾਂ ਤੇਰੇ ਹੀ ਨੇ ਨਾ, ਤੈਨੂੰ ਕੀ ਲੋੜ ਪਈ ਸੀ ਉਹਦੇ ਨਾਲ ਵਿਆਹ ਕਰਾਉਣ ਦੀ? ਐਡੀ ਕਿੱਡੀ ਕੁ ਅੱਗ ਸੀ ਤੈਨੂੰ ਵਿਆਹ ਕਰਾਉਣ ਦੀ? ਨਾਲੇ ਜੇ ਕਰਾਉਣਾ ਹੀ ਸੀ ਮੇਰੀ ਭੈਣ ਨਾਲ ਕਰਾ ਲਾਂਦਾ, ਉਹਦੇ 'ਚ ਕਿਹੜਾ ਕੀੜੇ ਪਏ ਸੀਗੇ।
ਉਹ ਭਾਬੀ ਜੇ ਗਲਤੀ ਹੋ ਗਈ ਤਾਂ ਹੀ ਤਾਂ ਹੁਣ ਕਹਿਣਾ ਹੈਗਾ ਵੀ ਉਹਨੂੰ ਘਰੋਂ ਕੱਢ ਦਿਓ ਤੁਸੀਂ, ਖਹਿੜਾ ਛੁਡਾ ਦਿਓ ਮੇਰਾ।
ਅੱਛਾ, ਸ਼ਾਬਾਸ਼ ਏ ਤੇਰੇ, ਗਲਤੀਆਂ ਤੂੰ ਕਰੇ ਤੇ ਸੁਧਾਰ ਅਸੀਂ ਕਰੀਏ। ਨਾ ਐਡੀ ਗਲਤੀ ਕਰਨ ਤੋਂ ਪਹਿਲਾਂ ਸੋਚ ਲੈਣਾ ਸੀ। ਚੱਲ ਮੈਂ ਮੰਨਦੀ ਆਂ ਗੱਲਾਂ ਬਾਤਾਂ ਹੋ ਜਾਂਦੀਆਂ, ਤੈਨੂੰ ਆ ਵਿਆਹ ਕਰਾਉਣ ਦੀ ਕੀ ਲੋੜ ਪੈ ਗਈ ਸੀ?
ਉਹੀ ਉਹੀ ਤਾਂ ਗੱਲ ਹੈ, ਸਨੀ ਆਦਾ ਮੈਂ ਤਾਂ ਉਹਦੇ ਨਾਲ ਆ, ਕਹਿੰਦਾ ਬਈ ਗਲਤੀ ਉਹਦੀ ਨਹੀਂ ਹੈਗੀ।
ਉਹ ਗੱਲ ਤਾਂ ਉਹੀ ਹੈ ਨਾ ਵੀ ਬਾਈ ਉਹਦੇ ਪੱਖ ਦਾ ਹੋਇਆ ਖੜਾ ਹੈਗਾ ਹੁਣ।
ਹੋਰ।
ਤੁਹਾਨੂੰ ਮੈਂ ਦੱਸੀ ਆ ਨਾ ਭਾਬੀ, ਜੇ ਉਹ ਇਸ ਘਰੇ ਰਹਿ ਗਈ ਨਾ ਤੁਹਾਡਾ ਜੀਣਾ ਔਖਾ ਕਰ ਦੂਗੀ ਉਹ, ਫੇਰ ਨਾ ਤੁਸੀਂ ਮੈਨੂੰ ਕਿਹਾ।
ਸਾਡਾ ਤਾਂ ਕੀ ਜੀਣਾ ਔਖਾ ਕਰ ਦੂਗੀ। ਮੈਂ ਤੇ ਬੇਬੇ ਇੱਕ ਪਾਸੇ ਆਂਗੇ, ਜੇ ਉਹਨੂੰ ਨਾਨਕੇ ਜਾਤ ਨਾ ਕਰਾ ਤੇ ਉਹ ਵੀ ਕੀ ਕਰੂ? ਤੂੰ ਆਪਦਾ ਸੋਚ, ਹਾਂ ਪੰਗੇ ਤਾਂ ਸਾਰੇ ਤੇਰੇ ਬੀਜੇ ਹੋਏ ਆ, ਉੱਥੇ ਦਾ ਉੱਥੇ ਹੀ ਖੜਾ ਛਡਾਇਆ ਹੁੰਦਾ ਉਹਦੇ ਤੋਂ।
ਦੇਖ ਲਾ, ਹੁਣ ਸਾਨੂੰ ਕਹਿੰਦਾ ਤੂੰ ਨਾ ਸੋਚਿਆ ਕੁਛ।
ਉਹ ਜੇ ਮਾਂ ਉਹ ਤੋਂ ਖਹਿੜਾ ਛਡਾਉਣਾ ਸੀ ਤਾਂ ਹੀ ਤਾਂ ਉਹਨੂੰ ਛੱਡ ਕੇ ਆਇਆ ਸੀਗਾ ਉੱਥੇ, ਨਹੀਂ ਨਾ ਮੈਂ ਨਾਲ ਨਾ ਲਿਆਉਂਦਾ ਉਹਨੂੰ।
ਵਿਆਹ ਕਰਾ ਕੇ ਛੱਡ ਕੇ ਆਇਆ ਸੀ, ਜੇ ਛੱਡਣੀ ਸੀ ਐਂ ਛੱਡ ਕੇ ਆਉਂਦਾ, ਅਗਲੀ ਕੋਲੇ ਸਬੂਤ ਨਾ ਹੁੰਦੇ,
ਉਹ ਬੈਠੀ,
ਉਹ ਉਹ ਮੈਂ ਤਾਂ ਭਾਬੀ ਉਹਨੂੰ ਬਥੇਰਾ ਸਮਝਾਇਆ ਸੀ, ਬਥੇਰੇ ਲਾਰੇ ਲਾਏ ਸੀ ਵੀ ਕੋਈ ਨਾ ਸਾਲ ਰੁਕ ਜਾ, ਦੋ ਸਾਲ ਰੁਕ ਜਾ, ਉਹ ਟਿਕੀ ਨਹੀਂ।
ਵੜਤਾ ਕੀ ਜਾਂਦੀ ਘਰੇ।
ਕਹਿੰਦੀ ਜੇ ਨਹੀਂ ਵਿਆਹ ਕਰਵਾਉਣਾ ਤਾਂ ਕੋਰਟ ਮੈਰਿਜ ਕਰਾ ਕੇ ਰੱਖ ਲੈਂਦੇ ਹਾਂ।
ਉਹ ਆਂਹਦੀ ਮੈਨੂੰ ਕੋਈ ਕੱਢ ਕੇ ਦਿਖਾਓ ਕੋਈ ਮਾਈ ਦਾ ਲਾਲਾ, ਉਹ ਬੈਠੀ ਆ।
ਪੜਿਆ ਲਿਖਿਆ ਸਨੀ, ਇੰਨਾ ਕੁ ਤਾਂ ਤੈਨੂੰ ਵੀ ਪਤਾ ਹੀ ਸੀ। ਸਨੀ ਨਹੀਂ ਪੜਿਆ ਲਿਖਿਆ ਪ੍ਰਗਟ, ਇੰਨਾ ਕੁ ਤਾਂ ਤੈਨੂੰ ਵੀ ਪਤਾ ਹੀ ਸੀ ਵੀ ਕੋਰਟ ਮੈਰਿਜ ਕਰਾ ਕੇ ਅਗਲੀ ਐਂ ਗਲੋਂ ਲੈ ਜਾਊਗੀ।
ਪੜ੍ਹਿਆ ਲਿਖਿਆ। ਪਰ ਭਾਬੀ ਮੈਨੂੰ ਕੀ ਪਤਾ ਸੀਗਾ, ਮੈਨੂੰ ਤਾਂ ਐਂ ਸੀਗਾ ਵੀ ਕੋਈ ਲਾਰੇ ਲੱਪੇ ਲਾਊਂਗਾ ਇਹਨੂੰ ਤੇ ਆਪੇ ਖਹਿੜਾ ਛੱਡ ਜੂਗੀ। ਮੈਨੂੰ ਕੀ ਪਤਾ ਇਹ ਗੱਲ ਇੱਥੋਂ ਤੱਕ ਪਹੁੰਚ ਜੂਗੀ, ਇਹ ਘਰੇ ਆ ਜਾਊ ਆਪਣੇ।
ਨਾ ਹੁਣ ਬਣੂਗਾ ਕੀ ਜੇ ਉਹ ਥਾਣੇ ਕਚਹਿਰੀ 'ਚ ਜਾ ਖੜੀ ਤਾਂ ਸਿਆਪਾ ਪੈ ਜੂ ਜਾਨ ਨੂੰ।
ਉਹ ਤਾਂ ਹੀ ਤਾਂ ਮੈਂ ਨਹੀਂ ਉਹਨੂੰ ਧੱਕੇ ਮਾਰ ਕੇ ਕੱਢਿਆ ਵੀ ਉਹ ਥਾਣੇ ਕਚਹਿਰੀ 'ਚ ਨਾ ਵਗ ਜੇ। ਉਹਨੂੰ ਪਿਆਰ ਨਾਲ ਤੁਸੀਂ ਸਮਝਾ ਲਓ ਕਿਸੇ ਨਾ ਕਿਸੇ ਤਰੀਕੇ ਨਾਲ, ਜੇ ਜਾਂਦੀ ਹੈ ਤਾਂ ਵਗ ਜੇ। ਜੇ ਉਹਨੂੰ ਤੁਸੀਂ ਐਂ ਧੱਕੇ ਮਾਰ ਕੇ ਘਰੋਂ ਕੱਢੋਗੇ ਫੇਰ ਤਾਂ ਜਾਊਗੀ ਜਾਊਗੀ ਉਹ, ਫਿਰ ਇਕੱਲਾ ਮੈਂ ਨਹੀਂ, ਫਿਰ ਤੁਸੀਂ ਸਾਰੇ ਫਸੋਗੇ ਮੇਰੇ ਨਾਲ।
ਮੈਂ ਮੈਨੂੰ ਨਹੀਂ ਲੱਗਦਾ
ਅੱਛਾ, ਅਸੀਂ ਕਿਉਂ ਫਸਾਂਗੇ? ਅਸੀਂ ਕੀ ਕਿਹਾ ਸੀਗਾ ਵੀ ਤੂੰ ਉੱਥੇ ਕੋਰਟ ਮੈਰਿਜ ਕਰਾ ਲੈ? ਨਾਲੇ ਗਿਆ ਸੀ ਠੀਕ ਹੈ, ਚਾਰ ਦਿਨ ਹੱਸਦਾ ਖੇਡਦਾ ਖਹਿੜਾ ਛੱਡ ਦਿੰਦਾ ਅਗਲੀ ਦਾ, ਇਹਦਾ ਮਤਲਬ ਇਹ ਥੋੜਾ ਹੁੰਦਾ ਵੀ ਹਾਂ ਵਿਆਹ ਹੀ ਕਰਾ ਲਓ ਸਿੱਧਮ ਸਿੱਧਾ।
ਉਹ ਭਾਬੀ ਉਹ ਟਿਕਦੀ ਨਹੀਂ ਸੀ, ਦਿਨ ਰਾਤ ਮੇਰਾ ਦਿਮਾਗ ਖਾਈ ਜਾਂਦੀ ਸੀ ਉਹ। ਕਹਿੰਦੀ ਵਿਆਹ ਕਰਾ, ਵਿਆਹ ਕਰਾ, ਵਿਆਹ ਕਰਾ, ਫੇਰ ਕਰਾਇਆ ਮੈਂ। ਮੈਂ ਕੋਈ ਪੋਲੇ ਪੈਰੀ ਕਰਾ ਲਿਆ ਸੀ।
ਹੈਗੀ ਤਾਂ ਉਹ ਤੇਜ਼ ਹੀ, ਆਪਣੇ ਨਾਲ ਕਿਵੇਂ ਬੋਲੀ ਹੈ ਦੇਖ ਲੈ, ਗੱਲ 'ਚ ਨਹੀਂ ਆਉਣ ਦਿੱਤਾ ਹੈਗਾ ਦੋਨਾਂ ਜਣੀਆਂ ਨੂੰ।
ਤੁਹਾਨੂੰ ਪਤਾ ਲੱਗ ਹੀ ਗਿਆ ਹੋਊ ਬਾਕੀ ਉਹਦੇ ਬੋਲਣ ਚੱਲਣ ਦਾ।
ਜਦ ਤੈਨੂੰ ਪਤਾ ਸੀ ਵੀ ਉਹ ਇਹੀ ਜਿਹੀ ਹੈ, ਕਿਉਂ ਉਹਦੇ ਜਾਲ 'ਚ ਆਇਆ? ਹੁਣ ਤਾਂ ਅਸੀਂ ਕੁਛ ਨਹੀਂ ਕਰ ਸਕਦੇ, ਇਹ ਤਾਂ ਉਹ ਕੰਮ ਹੈ ਹੁਣ ਕਿ ਉਲਟਾ ਚੋਰ ਕੋਤਵਾਲ ਕੋ ਡਾਟੇ। ਬਈ ਅਸੀਂ ਕੀ ਕਰ ਸਕਦੇ ਹਾਂ, ਤੇਰਾ ਪਾਇਆ ਹੋਇਆ ਸਿਆਪਾ ਆਪ ਹੀ ਨਜਿੱਠ।
ਨਾਲ ਚੱਲਣਾ ਤਾਂ ਭਾਬੀ ਤੁਹਾਨੂੰ ਵੀ ਪਊ ਜਦੋਂ ਇਸ ਘਰੇ ਰਹੂਗੀ। ਮੈਂ ਤਾਂ ਖਹਿੜਾ ਛਡਾ ਲੂੰ, ਮੈਂ ਤਾਂ ਜਿੱਥੇ ਉੱਥੇ ਨਹੀਂ ਬੁਲਾਉਂਦਾ ਸੀਗਾ ਉਹਨੂੰ, ਮੈਂ ਤਾਂ ਹੁਣ ਨਹੀਂ ਬੁਲਾਉਂਦਾ, ਮੈਂ ਤਾਂ ਉਹਦਾ ਬਾਹਰ ਰਹਿ ਲਿਆ ਕਰੂੰ।
ਲੈ ਕਰ ਲੋ ਗੱਲ।
ਅੱਛਾ, ਮਰਿਆ ਸੱਪ ਸਾਡੇ ਗਲ ਪਾ ਦੇ ਨਾ, ਸਾਡਾ ਕੀ ਕਸੂਰ ਹੈ ਇਹਦੇ ਵਿੱਚ?
ਸਾਨੂੰ ਤਾਂ ਤੂੰ ਫੋਨ ਤੱਕ ਕਰਕੇ ਪੁੱਛਿਆ ਵੀ ਨਹੀਂ ਵੀ ਮਾਂ ਆਹ ਗੱਲ ਹੈ।
ਜੇ ਮਾਂ ਉਹ ਨਾ ਆਉਂਦੀ ਘਰੇ, ਆਪਾਂ ਨੂੰ ਕੀ ਪਤਾ ਲੱਗਣਾ ਸੀ ਵੀ ਇਹਨੇ ਏਡੇ ਏਡੇ ਕਾਂਡ ਕੀਤੇ ਹੋਏ ਹੈਗੇ।
ਸਾਨੂੰ ਸਾਨੂੰ ਕਾਹਦਾ ਪਤਾ ਲੱਗਣਾ ਸੀਗਾ ਵੀ ਬਾਹਰ ਆਹ ਕੁਛ ਕਰ ਲਿਆ ਤੈਂ।
ਇਸੇ ਗੱਲ ਦਾ ਮਾਰੇ ਤਾਂ ਨਾਲ ਨਹੀਂ ਲਿਆਉਂਦਾ ਸੀ ਉਹਨੂੰ ਵੀ ਤੁਹਾਨੂੰ ਨਾ ਪਤਾ ਲੱਗ ਜੇ। ਮੈਨੂੰ ਪਤਾ ਸੀ ਤੁਸੀਂ ਕਿਹੜਾ ਮੰਨਣਾ ਹੈਗਾ।
ਤੇ ਹੁਣ ਉਹ ਆ ਗਈ ਤੇਰੀ ਪਤੰਦਰ ਨਹੀਂ, ਹੁਣ ਲਾ ਲਾ ਜ਼ੋਰ, ਕਰ ਲਾ ਹੁਣ ਕੀ ਕਰੇਗਾ।
ਕਰਨਾ ਕੀ ਹੈਗਾ, ਮੈਂ ਤਾਂ ਨਾ ਬੁਲਾਵਾਂ ਉਹਨੂੰ ਨਾ ਮੱਥੇ ਲੱਗਾ ਉਹਦੇ।
ਆਹੋ, ਤੂੰ ਤਾਂ ਖਹਿੜਾ ਛਡਾਇਆ, ਤੂੰ ਮੱਥੇ ਨਾ ਲੱਗੇ ਤੇ ਉਹ ਸਾਡਾ ਜੀਣਾ ਦੁੱਭਰ ਕਰ ਦੂਗੀ। ਜਿਹੜੇ ਹਿਸਾਬ ਨਾਲ ਮਾਂ ਉਹ ਬੋਲਦੀ ਐ, ਮੈਨੂੰ ਨਹੀਂ ਲੱਗਦਾ ਵੀ ਉਹ ਆਪਣੇ ਪੈਰ ਲੱਗਣ ਦਊਗੀ। ਹੁਣ ਤਾਂ ਆਪਾਂ ਨੂੰ ਇਹ ਕੁਛ ਕਰਨਾ ਪਊਗਾ। ਇਹਨੇ ਤਾਂ ਕਹਿਤਾ ਅਖੇ ਨਾ ਮੈਂ ਉਹਦੇ ਮੱਥੇ ਲੱਗਾ, ਅਸੀਂ ਕਿਹੜੇ ਖੂਹ 'ਚ ਜਾਈਏ ਭਾਈ?
ਇਹਨੇ ਤਾਂ ਕਹਿਤਾ।
ਜਾਣਾ ਕੀ ਹੈਗਾ ਭਾਬੀ, ਤੁਸੀਂ ਬਾਈ ਨੂੰ ਸਮਝਾਓ, ਬਾਈ ਨਾਲ ਲੜੋ ਤੁਸੀਂ, ਉਹਨੂੰ ਕਹੋ ਵੀ ਇੱਥੇ ਕਿਉਂ ਰੱਖਦਾ ਹੈਗਾ। ਤੁਸੀਂ ਤਾਂ ਮੈਨੂੰ ਕਹੀ ਜਾਂਦੇ ਹੋ, ਬਾਈ ਬਣ ਕੇ ਖੜਾ ਹੈਗਾ ਵੱਡਾ ਸਰਪੰਚ ਵੀ ਮੈਂ ਕਰਾਉਣਾ ਫੈਸਲੇ ਤੁਹਾਡੇ।
ਆ ਫਿਰ ਉਹ ਕਹਿੰਦਾ ਹੁਣ ਨਹੀਂ ਉਹ ਜਾ ਸਕਦੀ ਕਿਤੇ।
ਜਾ ਸਕਦੀ ਫਿਰ ਆਪ ਹੀ ਰੱਖ ਲੈ, ਮੈਂ ਤਾਂ ਨਹੀਂ ਰੱਖਣ ਲੱਗਿਆ ਪਰ ਉਹਨੂੰ ਹੁਣ।
ਲੈ ਕਰ ਲਾ ਗੱਲ।
ਲੈ ਆਪ ਹੀ ਰੱਖ ਲੈ।
ਹਾਂ।
ਆਹੋ, ਵਿਆਹ ਤੂੰ ਕਰਾਇਆ ਤੇ ਘਰ ਮੇਰਾ ਪੱਟ ਦੇ।
ਕਮਾਲ ਹੈਗੀ ਮਾਂ।
ਮੈਨੂੰ ਤਾਂ ਐਂ ਨੀ ਸਮਝ ਆਉਂਦੀ ਹੁਣ ਬਣੂਗਾ ਕੀ, ਕੀ ਕਰੀਏ ਹੀਲਾ ਕੋਈ।
ਇਹੀ ਤਾਂ ਮਾਂ ਮੈਨੂੰ ਨੀ ਸਮਝ ਆਉਂਦੀ। ਹਾਂ, ਸਨੀ ਵੀ ਨਾ ਉਹਦੇ ਪੱਖ ਦਾ ਕੋਈ ਖੜ ਗਿਆ। ਜੇ ਕਿਤੇ ਸਾਰਾ ਟੱਬਰ ਇੱਕ ਪਾਸੇ ਹੋ ਜਾਈਏ, ਕੁਛ ਨਾ ਕੁਛ ਬਣ ਵੀ ਜਾਵੇ। ਨਾਲੇ ਤੈਨੂੰ ਪਤਾ ਹੈ, ਸਨੀ ਅੱਗੇ ਤਾਂ ਮੈਂ ਵੀ ਨਹੀਂ ਬੋਲ ਸਕਦੀ, ਮੈਨੂੰ ਵੀ ਡਰ ਲੱਗਦਾ ਜਦੋਂ ਭੱਜ ਕੇ ਪੈ ਜਾਂਦਾ ਹੈਗਾ।
ਉਹ ਬੋਲਣ ਦਾ ਕੀ ਫਾਇਦਾ, ਮੁੰਡਿਆਂ ਨੂੰ ਪਤਾ ਸਾਰੇ ਇਹ ਕੀ ਉਹ ਕਰਕੇ ਲਈਏ, ਸਾਰੇ ਸਬੂਤ ਪੜ੍ਹ ਲਏ ਉਹਨੇ। ਹੁਣ ਮੈਂ ਤਾਂ ਅਨਪੜ੍ਹ ਆ, ਮੈਨੂੰ ਤਾਂ ਕੀ ਪਤਾ ਵੀ ਕੀ ਲਿਖਿਆ ਕੀ ਨਾ ਲਿਖਿਆ। ਹੁਣ ਸਾਰਾ ਕੁਝ ਦਾ ਪੱਕਾ ਕੰਮਾਂ ਦਾ ਕਰਾ ਕੇ ਆਈ ਆ ਉਹ।
ਬੇਬੇ, ਫਿਰ ਉਹ ਹੁਣ ਉਰੀ ਰਹੂਗੀ?
ਤੇ ਲਾਹੌਰ ਹੁਣ ਕੱਢਣ ਵਾਲਾ ਕੋਈ ਹੈਗਾ? ਕੋਈ ਨਹੀਂ ਕੱਢ ਸਕਦਾ ਹੈਗਾ ਉਹਨੂੰ, ਇੱਥੇ ਹੀ ਰਹੂਗੀ ਉਹ।
ਚੱਲ ਬੇਬੇ, ਮੈਨੂੰ ਨਹੀਂ ਪਤਾ, ਜਿਵੇਂ ਤੁਹਾਨੂੰ ਸਹੀ ਲੱਗਦਾ ਤੁਸੀਂ ਕਰ ਲਓ।
ਮੈਨੂੰ ਕੀ ਸਹੀ ਲੱਗਦਾ, ਮੈਂ ਤਾਂ ਇਹ ਕੋਈ ਗੱਲ ਦਾ ਨਹੀਂ ਪਤਾ, ਬਾਤ ਦਾ ਨਹੀਂ ਪਤਾ, ਸਿੱਧੀ ਸਾਦੀ ਹੈਗੀ ਆ ਮੈਂ। ਆਹ ਨਵਾਂ ਹੀ ਕੰਮ ਹੋ ਗਿਆ, ਬਿਨਾਂ ਵਿਆਹੀ ਅੰਦਰ ਆ ਵੜੀ।
ਉਹੀ ਤਾਂ ਗੱਲ ਹੈ, ਜੇ ਐ ਪਤਾ ਹੁੰਦਾ ਏਦੋਂ ਤਾਂ ਪ੍ਰਗਟ ਨੂੰ ਬਾਹਰੇ ਪੜ੍ਹਨ ਹੀ ਨਾ ਭੇਜਦੇ। ਜਿੰਨਾ ਕੁ ਉਰੇ ਪੜ੍ਹ ਲਿਆ ਸੀ ਠੀਕ ਹੈ। ਆਪਾਂ ਨੂੰ ਕੀ ਪਤਾ ਸੀ ਵੀ ਚੰਡੀਗੜ੍ਹ ਚ ਡਿਗਰੀਆਂ ਲਿਆਵੇ ਨਾ ਲਿਆਵੇ, ਹਾਂ ਤੀਵੀਂ ਜ਼ਰੂਰ ਲੈ ਆਊਗਾ।
ਆਹ ਤਾਂ ਆ ਗਈ ਨਾ, ਆਹ ਵੱਡੀ ਡਿਗਰੀ ਆ ਗਈ, ਹੁਣ ਇਹਨੂੰ ਸਾਂਭ ਲਓ।
ਉਹੀ ਤਾਂ ਹੈ। ਚੱਲ ਮਾਂ, ਦੇਖੀ ਜਾਊ ਜਿਹੜਾ ਕੁਛ ਬਣੂਗਾ।
ਬਈ।
ਸੰਦੀਪ।
ਕੀ ਕਰੀ ਜਾਂਦੇ ਹੋ ਤੁਸੀਂ?
ਆ ਬੈਗ ਕਾਹਦੇ ਵਾਸਤੇ ਚੱਕਿਆ?
ਬਈ ਕਿਉਂਕਿ ਮੈਂ ਨਹੀਂ ਇੱਥੇ ਰਹਿਣਾ, ਮੈਂ ਆਪਦੇ ਘਰ ਜਾ ਰਹੀ ਹਾਂ।
ਲੈ, ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਤੂੰ, ਹੈ ਕਮਲੀ?
ਬਈ ਸੱਚ ਕਹਿ ਰਹੀ ਹਾਂ।
ਲੈ, ਆ ਵੀ ਤਾਂ ਤੇਰਾ ਘਰ ਹੀ ਹੈਗਾ।
ਬਸ ਤੁਸੀਂ ਬਈ ਜੇ ਮੇਰਾ ਘਰ ਹੁੰਦਾ ਨਾ, ਮੈਂ ਇੱਥੇ ਰਹਿੰਦੀ, ਪਰ ਸਾਰਿਆਂ ਨੇ ਮੈਨੂੰ ਅਹਿਸਾਸ ਕਰਵਾਤਾ ਵੀ ਇਹ ਮੇਰਾ ਘਰ ਨਹੀਂ ਹੈਗਾ।
ਮੇਰੀ ਗੱਲ ਸੁਣ, ਤੂੰ ਮੈਨੂੰ ਆਦਾ ਭਾਈ ਮੰਨਦੀ ਤਾਂ ਤੂੰ ਇੱਥੇ ਹੀ ਰਹਿ, ਕੋਈ ਗੱਲ ਨਹੀਂ, ਮੈਂ ਹੈਗਾ ਤੇਰਾ ਸਾਥ ਦੇਣ ਵਾਸਤੇ। ਬਾਕੀ ਟਾਈਮ ਦੇ ਹਿਸਾਬ ਨਾਲ ਆਪੇ ਸਾਰੇ ਸਹੀ ਹੋ ਜਾਣਗੇ।
ਬਈ ਮੈਂ ਰਹਿ ਕੇ ਵੇਖ ਲਿਆ, ਕੁਛ ਵੀ ਸਹੀ ਸਹੀ ਨਹੀਂ ਹੁੰਦਾ ਇੱਥੇ। ਬਸ ਤੁਸੀਂ ਮੈਨੂੰ ਬੱਸ ਚੜਾਇਓ, ਮੈਂ ਨਹੀਂ ਇੱਥੇ ਰਹਿ ਸਕਦੀ।
ਲੈ, ਇਹ ਕਮਲੀਆਂ ਗੱਲਾਂ ਕਰੀ ਜਾਂਦੀ ਤੂੰ ਤਾਂ, ਕਿਧਰੇ ਨਹੀਂ ਜਾਣਾ, ਤੂੰ ਇੱਥੇ ਹੀ ਰਹਿ। ਨਾਲੇ ਹੁਣ ਤੂੰ ਇੰਨੇ ਟਾਈਮ ਬਾਅਦ ਆਪਦੇ ਪਿੰਡ ਜਾਏਗੀ ਜਦੋਂ, ਤੇ ਮੰਮੀ ਡੈਡੀ ਨੂੰ ਕੀ ਆਖੇਂਗੀ?
ਬਈ ਮੈਨੂੰ ਨਹੀਂ ਪਤਾ,
ਉਹਨਾਂ ਨੂੰ ਵੀ ਤਾਂ ਕੋਈ ਜਵਾਬ ਦੇਣਾ।
ਮੈਂ ਤਾਂ ਕੁਛ ਵੀ ਨਹੀਂ ਸੋਚਿਆ, ਬਸ ਇੱਕ ਗੱਲ ਪਤਾ ਲੱਗ ਗਈ, ਜਿਹਦੇ ਲਈ ਮੈਂ ਇੱਥੇ ਆਈ ਸੀ ਨਾ, ਉਹ ਕਦੇ ਨਹੀਂ ਮੇਰਾ ਹੋ ਸਕਦਾ ਤੇ ਨਾ ਹੀ ਉਹਨੇ ਕਦੇ ਮੈਨੂੰ ਅਪਣਾਉਣਾ ਗਾ।
ਲੈ, ਤੂੰ ਤਾਂ ਊਂ ਹੀ ਕਮਲੀਆਂ ਗੱਲਾਂ ਕਰੀ ਜਾਂਦੀ। ਕੋਈ ਗੱਲ ਨਹੀਂ, ਟਾਈਮ ਦੇ ਹਿਸਾਬ ਨਾਲ ਸਾਰਾ ਕੁਝ ਸਹੀ ਹੋ ਜਾਊਗਾ, ਤੂੰ ਇੱਥੇ ਰਹਿ।
ਐਕਸ਼ਨ।
ਸੰਦੀਪ, ਜੇ ਤੂੰ ਅੱਜ ਇੱਥੋਂ ਜਾ ਰਹੀ ਹੈ ਨਾ, ਤੂੰ ਬਹੁਤ ਵੱਡੀ ਗਲਤੀ ਕਰ ਰਹੀ ਹੈ। ਤੇ ਨਾਲੇ ਅੱਜ ਜੇ ਤੂੰ ਹਾਰ ਮੰਨ ਕੇ ਜਾਏਂਗੀ ਤਾਂ ਤੇਰੇ ਵਰਗੀਆਂ ਹੋਰ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਦੀ ਹਾਰ ਹੋਊਗੀ, ਤੇ ਪ੍ਰਗਟ ਵਰਗੇ ਹੋਰ ਪਤਾ ਨਹੀਂ ਕਿੰਨੇ ਕੁ ਮੁੰਡਿਆਂ ਨੂੰ ਇਹੋ ਜਿਹੇ ਕੰਮਾਂ 'ਚ ਸ਼ਹਿ ਮਿਲੂਗੀ। ਬੇਸ਼ੱਕ ਉਹ ਮੇਰਾ ਭਰਾ ਗਾ, ਪਰ ਮੈਂ ਸਹੀ ਨਾਲ ਖੜਨਾ ਜਾਣਦਾ ਗਾ। ਤੈਨੂੰ ਮੇਰੇ ਤੇ ਭਰੋਸਾ ਨਾ, ਤੂੰ ਇੱਥੇ ਰਹਿ, ਕੋਈ ਗੱਲ ਨਹੀਂ, ਮੈਂ ਕਰਦਾ ਕੋਈ ਨਾ ਕੋਈ ਹੀਲਾ।
ਠੀਕ ਆ ਬਈ।
ਠੀਕ ਹੈ, ਚੱਲ ਹੁਣ ਆਪਦੇ ਕਮਰੇ 'ਚ ਚੱਲ। ਤੇ ਮੇਰੀ ਗੱਲ ਸੁਣ, ਤੂੰ ਕੱਪੜਾ ਲੀੜਾ ਦਵਾ ਕੇ ਲਿਆਵਾਂ ਤੈਨੂੰ ਕੋਈ ਮੈਂ?
ਕੋਈ ਨਹੀਂ ਬਈ, ਆਪਾਂ ਵਗ ਜਾਂਗੇ। ਮੇਰਾ ਨਾ ਸਿਰ ਦਰਦ ਹੋ ਰਿਹਾ ਗਾ, ਮੈਂ ਥੋੜਾ ਟਾਈਮ ਰੈਸਟ ਕਰ।
ਹਾਂ, ਕੋਈ ਗੱਲ ਨਹੀਂ, ਰੈਸਟ ਕਰ ਲੈ। ਵਿਚਾਰੀ ਯਾਰ, ਪਤਾ ਨਹੀਂ ਇਹਨਾਂ ਨੂੰ ਕੀ ਹੋਇਆ ਸਾਡੇ ਵਾਲਿਆਂ ਨੂੰ ਵੀ। ਅੱਜ ਇਸ ਕੁੜੀ ਨੂੰ ਨਾ ਆਪਣੇ ਸਾਥ ਦੀ ਲੋੜ ਹੈ ਤੇ ਪ੍ਰਗਟ ਵੀ ਪਤਾ ਨਹੀਂ ਇਹਦਾ ਕੀ ਦਿਮਾਗ ਖਰਾਬ ਹੋ ਰਿਹਾ।